ਇਹਨੂੰ ਵੀ ਕਮਲ ਵਾਂਗੂ ਮਾਰੋ, ਇਹ ਕਰੋ, ਫਲਾਨਾ ਕਰੋ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਕਿ ਮੈਂ ਆਲਰੇਡੀ ਬਹੁਤ ਹਾਰਡ ਟਾਈਮ ਚੋਂ ਨਿਕਲ ਰਹੀ ਹਾਂ। ਮੇਰੇ ਫਾਦਰ ਵੈਂਟੀਲੇਟਰ ਤੇ। ਜੇ ਲੋਕਾਂ ਨੂੰ ਲੱਗਦਾ ਕਿ ਕੋਈ ਗੰਦ ਪਾਉਣ ਵਾਲਾ, ਤੇ ਉਹ ਗੰਦ ਪਾਉਣ ਵਾਲਿਆਂ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ।
ਦੋਸਤੋ, ਪੰਜਾਬ ਦੇ ਸੋਸ਼ਲ ਮੀਡੀਆ ਦੇ ਕੀ ਹਾਲਾਤ ਚੱਲ ਰਹੇ ਨੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋਸ਼ਲ ਮੀਡੀਆ ਤੇ ਅਕਸਰ ਨਾਚ ਗਾਣਾ ਕਰਨ ਵਾਲੇ ਇਨਫਲੂਐਂਸਰ ਨੇ, ਉਹਨਾਂ ਨੂੰ ਹੁਣ ਖਤਰੇ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਮਰਡਰ ਹੋ ਜਾਂਦਾ ਹੈ, ਦੋ ਲੋਕ ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਹੋਏ ਨੇ ਜਿਨ੍ਹਾਂ ਦਾ ਰਿਮਾਂਡ ਵੀ ਮਿਲ ਚੁੱਕਿਆ ਹੈ। ਪਰ ਹੋਰ ਜੋ ਇਨਫਲੂਐਂਸਰਸ ਨੇ, ਜਿਵੇਂ ਪ੍ਰੀਤ ਜੱਟੀ ਹੈ ਜਾਂ ਫਿਰ ਹੋਰ ਬਹੁਤ ਸਾਰੀਆਂ ਪੰਜਾਬ ਦੀਆਂ ਇਨਫਲੂਐਂਸਰਸ ਨੇ ਜਿਨ੍ਹਾਂ ਨੂੰ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ ਦੇ ਵਿੱਚ Surleen Kaur, ਜਿਸ ਦਾ ਕਿ ਅਕਸਰ ਵਿਰੋਧ ਵੀ ਹੁੰਦਾ ਹੈ, ਜਿਸ ਨੂੰ ਅਕਸਰ ਕ੍ਰਿਟਿਸਾਈਜ਼ ਕੀਤਾ ਜਾਂਦਾ ਹੈ, ਜੋ ਅਕਸਰ ਕਾਫੀ ਗਾਲੀ ਗਲੋਚ ਕਰਨ ਵਾਲੀਆਂ ਵੀਡੀਓਜ਼ ਕਰਕੇ ਵੀ ਜਾਣੀ ਜਾਂਦੀ ਹੈ, ਉਸ ਵੱਲੋਂ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਖੁੱਲ੍ਹ ਕੇ ਗੱਲ ਕੀਤੀ ਗਈ ਹੈ। ਕੀ ਕਿਹਾ ਏ Surleen Kaur ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਔਰ ਆਪਣੇ ਹਾਲਾਤਾਂ ਨੂੰ ਲੈ ਕੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਇੱਦਾਂ ਦੀਆਂ ਪੋਸਟਾਂ ਕੋਈ ਵੀ ਨਾ ਟੈਗ ਕਰੋ, ਠੀਕ ਹੈ? ਜਿਹਨੇ ਜੋ ਆਪਦੀ ਕਿਸਮਤ ਦਾ ਲਿਖਿਆ ਉਹ ਭੋਗ ਕੇ ਇੱਥੇ ਮਰਨਾ ਹੀ ਆ। ਮੈਨੂੰ ਇਸ ਚੀਜ਼ ਦਾ ਦੁੱਖ ਆ ਕੋਈ ਮਰਿਆ, ਕਿਉਂਕਿ ਮੇਰੇ 'ਚ ਇਨਸਾਨੀਅਤ ਜਿੰਦਾ।
ਤਾਂ ਦੋਸਤੋ, Surleen Kaur ਨੇ ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਫ਼ ਕਰ ਦਿੱਤਾ ਹੈ ਕਿ ਜੋ ਜ਼ਿੰਮੇਵਾਰੀ ਹੈ ਉਹ ਦੇਖਣ ਵਾਲਿਆਂ ਦੀ ਹੈ। ਜੇਕਰ ਦੇਖਣ ਵਾਲੇ ਲੋਕ ਚੰਗਾ ਦੇਖਣ ਵਾਲਿਆਂ ਵਿੱਚ ਸ਼ਾਮਿਲ ਹੋ ਜਾਂਦੇ ਨੇ, ਜੋ ਕਿ ਬਹੁਤ ਘੱਟ ਨੇ, ਤਾਂ ਉਹਨਾਂ ਨੇ ਕਿਹਾ ਕਿ ਐਸਾ ਕੰਟੈਂਟ ਬਣਾਉਣ ਵਾਲਿਆਂ ਨੂੰ ਚੰਗਾ ਕੰਟੈਂਟ ਬਣਾਉਣਾ ਹੀ ਪਵੇਗਾ। ਬਾਕੀ ਤੁਹਾਡਾ ਕੀ ਕਹਿਣਾ ਹੈ ਉਹਨਾਂ ਦੀ ਇਸ ਪ੍ਰਤੀਕਿਰਿਆ ਬਾਰੇ, ਉਹਨਾਂ ਦੇ ਇਸ ਖਿਆਲ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।